ਜਲੰਧਰ ਵੈਸਟ ਦੇ ਵਿੱਚ ਇਸ ਵਕਤ ਵੋਟਾਂ ਪੈ ਰਹੀਆਂ ਨੇ। ਲੋਕ ਸਵੇਰ ਤੋਂ ਹੀ ਵੋਟਾਂ ਪਾਉਣ ਦੇ ਲਈ ਜਿਹੜਾ ਹੈ ਉਹ ਆ ਰਹੇ ਨੇ। ਹਰੇਕ ਬੂਥ ਦੇ ਉੱਤੇ ਹਰੇਕ ਪਾਰਟੀ ਦਾ ਉਮੀਦਵਾਰ ਦੇ ਵਰਕਰ ਜਿਹੜੇ ਨੇ ਉਹ ਬੈਠੇ ਹੋਏ ਨੇ, ਪਰ ਜਲੰਧਰ ਵੈਸਟ ਦੇ ਵਿੱਚ ਸ਼ੀਤਲ ਅਗੁਰਾਲ ਹੋਰਾਂ ਦਾ ਪਰਿਵਾਰ ਪੂਰਾ ਬੂਥ ਦੇ ਉੱਤੇ ਬੈਠਿਆ ਹੋਇਆ ਹੈ। ਉਹਨਾਂ ਦੀ ਧਰਮ ਪਤਨੀ ਨਾਲ ਨੇ, ਗੱਲਬਾਤ ਜ਼ਰੂਰ ਕਰ ਲੈਂਦੇ ਹਾਂ। ਬੂਥ ਦੇ ਉੱਤੇ ਸਵੇਰ ਤੋਂ ਬੈਠੇ ਹੋਏ ਹੋ, ਲੋਕ ਆ ਰਹੇ ਨੇ, ਕਿਵੇਂ ਦਾ ਲੋਕਾਂ ਦਾ ਜਿਹੜਾ ਹੈ ਉਹ ਸਮਰਥਨ ਮਿਲ ਰਿਹਾ ਤੁਹਾਨੂੰ?
ਬਹੁਤ ਵਧੀਆ ਸਮਰਥਨ ਮਿਲ ਰਿਹਾ ਹੈ। ਲੋਕੀ ਆ ਰਹੇ ਹੈ, ਜਿੱਦਾਂ ਜਿੱਦਾਂ ਟਾਈਮ ਹੋ ਰਿਹਾ ਹੈ ਲੋਕੀ ਜ਼ਿਆਦਾ ਨਿਕਲ ਰਹੇ ਹੈ ਤੇ ਬਹੁਤ ਵਧੀਆ ਲੱਗ ਰਿਹਾ, ਮਤਲਬ ਅੱਛੀ ਪੋਲਿੰਗ ਹੋ ਰਹੀ ਹੈ।
ਪਹਿਲੀ ਵਾਰੀ ਮੈਂ ਦੇਖ ਰਿਹਾ ਕਿ ਪਰਿਵਾਰ ਪੂਰਾ ਬੈਠਾ ਹੋਇਆ ਹੈਗਾ ਇੱਕ ਬੂਥ ਦੇ ਉੱਤੇ। ਲੋਕ ਜਦੋਂ ਆ ਰਹੇ ਨੇ, ਦੇਖ ਰਹੇ ਨੇ, ਉਦੋਂ ਕੀ ਪਹਿਲਾ ਤਾਂ ਸ਼ਬਦ ਉਹਨਾਂ ਦੇ ਕੀ ਨਿਕਲਦੇ ਨੇ?
ਵਧੀਆ ਹੀ ਹੈ, ਮਤਲਬ ਲੋਕੀ ਪਹਿਚਾਣਦੇ ਹੈ, ਸ਼ਕਲਾਂ ਪਹਿਚਾਣਦੇ ਹੈ, ਸਾਨੂੰ ਜਾਣਦੇ ਹੈ, ਸਾਡੇ ਪਰਿਵਾਰ ਨੂੰ ਜਾਣਦੇ ਹੈ। ਨਾਲੇ ਇਹ ਸਾਡਾ ਫਰਜ਼ ਬਣਦਾ, ਮੈਨੂੰ ਲੱਗਦਾ ਕਿ ਪਰ ਆਪਾਂ ਬਾਕੀਆਂ ਦੀ ਤਰ੍ਹਾਂ ਕੋਈ ਆਊਟਸਾਈਡਰ ਨਹੀਂ ਬਿਠਾਏ ਹੋਏ, ਆਪਾਂ ਆਪਣੀ ਫੈਮਿਲੀ ਬੈਠੇ ਹੋਏ ਆ ਪੂਰੀ।
ਕਿੰਨੇ ਕੁ ਫੈਮਿਲੀ ਦੇ ਵਿੱਚ ਮੈਂਬਰ ਆਏ ਹੋਏ ਨੇ ਇਸ ਜਗ੍ਹਾ ਦੇ ਉੱਤੇ?
ਆਲਮੋਸਟ ਸਾਡੀ ਕੰਪਲੀਟ ਫੈਮਿਲੀ ਆਈ ਹੋਈ ਹੈ, ਸਾਰੇ ਹੀ ਲੱਗੇ ਹੋਏ ਹੈ।
ਸਾਰੇ ਲੱਗੇ ਹੋਏ ਹੋ ਤੁਸੀਂ, ਪੂਰੀ ਕੰਪਲੀਟ ਫੈਮਿਲੀ ਲੱਗੀ ਹੋਈ ਹੈ ਇਸ ਜਗ੍ਹਾ ਦੇ ਉੱਤੇ VOTING ਕਰਾਉਣ ਦੇ ਲਈ। ਲੋਕ ਆ ਰਹੇ ਨੇ ਜਦੋਂ ਤੁਹਾਡੇ ਦੇ ਕੋਲ, ਮੇਨ ਕਿਹੜੀਆਂ ਚੀਜ਼ਾਂ ਜਿਹੜੀਆਂ ਨੇ ਉਹ ਪੁੱਛਦੇ ਪਏ ਨੇ? ਇੱਕ ਸਵਾਲ ਹੁੰਦਾ ਹੈ ਬੰਦੇ ਅੰਦਰ ਕਿ ਬਈ ਇਹ ਕੰਮ ਰਹਿ ਗਏ ਨੇ ਜਾਂ ਫਿਰ ਇਹ ਕੰਮ ਹੋਣੇ ਚਾਹੀਦੇ ਨੇ, ਲੋਕ ਸਵਾਲ ਪੁੱਛ ਰਹੇ ਨੇ ਹੁਣ?
ਨਹੀਂ, ਇਸ ਟਾਈਮ ਕੋਈ ਸਵਾਲ ਨਹੀਂ ਕਰ ਰਿਹਾ, ਸਾਰੇ ਖੁਸ਼-ਖੁਸ਼ ਹੀ ਆਉਂਦੇ ਪਏ ਔਰ ਵਧੀਆ ਤਰੀਕੇ VOTING ਕਰਕੇ ਜਾ ਰਹੇ ਆ।
ਲੋਕਾਂ ਦੇ ਮਨ ਦੇ ਵਿੱਚ ਕਈ ਹੈਗੇ ਨੇ ਕਿ ਬਈ ਡਿਵੈਲਪਮੈਂਟ ਹੋਣੀ ਚਾਹੀਦੀ ਹੈ, ਉਹ ਕਰ ਰਹੇ ਨੇ, ਡਿਮਾਂਡ ਕਰ ਰਹੇ ਨੇ ਕਿ ਬਈ ਜੇਕਰ ਜਿੱਤਦੇ ਨੇ ਤਾਂ ਇਹ ਡਿਵੈਲਪਮੈਂਟ ਕਰਾਉਣਗੇ?
ਨਹੀਂ, ਡਿਮਾਂਡ ਨਹੀਂ ਕਰ ਰਹੇ। ਉਹ ਵਿਚਾਰੇ ਕੀ ਡਿਮਾਂਡ ਕਰਨਗੇ? ਉਹਨਾਂ ਨੂੰ ਪਹਿਲਾਂ ਵੀ ਪਤਾ ਹੈ ਕਿ ਪਹਿਲਾਂ ਵੀ ਅਸੀਂ ਉਹਨਾਂ ਦੇ ਕੰਮ ਕਰਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਲੇਕਿਨ ਜਿਹੜੀ ਸਰਕਾਰ ਸੀਗੀ ਉਹਦਾ ਹੀ ਮਨ ਨਹੀਂ ਸੀਗਾ ਕੰਮ ਕਰਵਾਉਣ ਦਾ। ਇਸ ਕਰਕੇ ਉਹ ਡਿਮਾਂਡ ਨਹੀਂ ਕਰ ਰਹੇ, ਉਹ ਤੇ ਵਿਚਾਰੇ ਇੱਕ ਰਿਕੁਐਸਟ ਹੀ ਕਰ ਸਕਦੇ ਆ ਤੇ ਪਰ ਬਾਕੀ ਜ਼ਰੂਰ ਕੰਮ ਹੋਣਗੇ ਉਹਨਾਂ ਦੇ ਅੱਗੇ, ਸਾਨੂੰ ਪੂਰਾ ਵਿਸ਼ਵਾਸ ਹੈ।
ਠੀਕ ਹੈ, ਸ਼ੁਕਰੀਆ। ਤਾਂ ਬਿਲਕੁਲ ਪੂਰਾ ਪਰਿਵਾਰ ਜਿਹੜਾ ਹੈਗਾ ਹੈ ਉਹ ਇਸ ਬੂਥ ਦੇ ਉੱਤੇ ਬੈਠਾ ਹੋਇਆ ਹੈ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵੀ ਜਿਹੜੇ ਨੇ ਉਹ ਉਮੀਦਵਾਰ ਦੇ ਜਿਹੜੇ ਵਰਕਰ ਨੇ ਉਹ ਵੀ ਜਿਹੜੇ ਨੇ ਉਹ ਪ੍ਰੋਪਰ ਤਰੀਕੇ ਦੇ ਨਾਲ ਪਹੁੰਚੇ ਹੋਏ ਨੇ, ਜਿਨ੍ਹਾਂ ਵੱਲੋਂ ਜਿਹੜਾ ਹੈਗਾ ਹੈ ਉਹ ਵੋਟਾਂ ਪਾਉਣ ਦੇ ਲਈ ਜਿਹੜਾ ਹੈ ਪੁਰਜ਼ੋਰ ਤਰੀਕੇ ਦੇ ਨਾਲ ਜ਼ੋਰ ਅਜਮਾਇਸ਼ ਵੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਇਹ ਲੋਕ ਤੁਸੀਂ ਦੇਖੋ ਜਿੱਥੇ ਲਗਾਤਾਰ ਜਿਹੜਾ ਹੈਗਾ ਹੈ ਉਹ ਵੋਟਾਂ ਦੀ ਪ੍ਰਕਿਰਿਆ ਜਿਹੜੀ ਹੈ ਉਹ ਸ਼ੁਰੂ ਹੈ। ਚੈੱਕ ਲਿਸਟ ਪ੍ਰੋਪਰ ਤਰੀਕੇ ਦੇ ਨਾਲ ਜਿਹੜੀ ਹੈ ਉਹ ਹੁੰਦੀ ਹੋਈ ਨਜ਼ਰ ਆ ਰਹੀ ਹੈ। ਹਰੇਕ ਵਿਅਕਤੀ ਜਿਹੜਾ ਹੈਗਾ ਹੈ ਉਹ ਚੈੱਕ ਲਿਸਟ ਜ਼ਰੂਰ ਦੇਖ ਰਿਹਾ ਹੈ ਤਾਂ ਕਿ ਹਰੇਕ ਤਰੀਕੇ ਦੇ ਨਾਲ ਜਿਹੜਾ ਹੈ ਉਹ ਪਤਾ ਲੱਗ ਸਕੇ ਕਿ ਕੁਝ ਜਿਹੜਾ ਹੈ ਉਹ ਇਸ ਵਕਤ ਪ੍ਰਕਿਰਿਆ ਚੱਲ ਰਹੀ ਹੈ, ਲੋਕ ਕਿਵੇਂ ਆ ਰਹੇ ਨੇ, ਕੌਣ ਜਿਹੜਾ ਹੈਗਾ ਹੈ, ਉਹਨਾਂ ਦੇ ਮਨ ਦੇ ਵਿੱਚ ਕੀ ਹਾਲ ਹੈ। ਤਾਂ ਹੋਰ ਵੀ ਵਰਕਰ ਨੇ, ਗੱਲਬਾਤ ਕਰ ਲੈਣੇ ਹੈਗੇ ਆ। ਕਿਹੋ ਜਿਹਾ ਮੈਮ ਸਮਰਥਨ ਮਿਲ ਰਿਹਾ ਹੈ ਇਸ ਵਕਤ ਆਮ ਆਦਮੀ ਪਾਰਟੀ ਨੂੰ ਤੁਹਾਡੇ ਉਮੀਦਵਾਰ ਨੂੰ?
ਬਹੁਤ ਵਧੀਆ ਸਮਰਥਨ ਮਿਲ ਰਿਹਾ। ਮੈਂ ਹਰ ਬੂਥ ਤੇ ਜਾ ਰਹੀ ਹਾਂ, ਰੌਣਕਾਂ ਲੱਗੀਆਂ ਪਈਆਂ ਬੂਥਾਂ ਤੇ, ਕਿਉਂਕਿ ਲੋਕਾਂ ਨੇ ਤਾਂ ਪਹਿਲਾਂ ਵੀ, ਹਲਕਾ ਵੈਸਟ ਦੇ ਲੋਕਾਂ ਨੇ ਪਹਿਲਾਂ ਵੀ ਸਾਨੂੰ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਭੇਜਿਆ। ਪਹਿਲਾਂ ਵੀ ਉਹਨਾਂ ਨੇ ਪਿਆਰ ਦਿੱਤਾ ਆਮ ਆਦਮੀ ਪਾਰਟੀ ਨੂੰ, ਮਾਣ ਸਤਿਕਾਰ ਦਿੱਤਾ ਪੂਰਾ ਜਲੰਧਰ ਵੈਸਟ ਹਲਕੇ ਦੇ ਵੋਟਰਾਂ ਨੇ, ਤੇ ਹੁਣ ਵੀ ਲੋਕ ਤਿਆਰ ਨੇ। ਲੋਕਾਂ ਨੂੰ ਪਤਾ ਸਰਕਾਰ ਪੰਜਾਬ ਦੇ ਵਿੱਚ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਕਾਰਗੁਜ਼ਾਰੀ ਦੇ ਵਿੱਚ ਬਹੁਤ ਅੱਛਾ ਕੰਮ ਕਰ ਰਹੀ ਆ, ਤਾਂ ਵੈਸਟ ਹਲਕੇ ਦੇ ਲੋਕ ਜਿਹੜੇ ਆ ਇੱਕ ਸ਼ਰੀਫ ਤੇ ਇਮਾਨਦਾਰ ਜਿਹੜਾ ਵਿਅਕਤੀ। ਉਹਨਾਂ ਨੂੰ ਪਤਾ ਕਿਉਂਕਿ ਉਹਨਾਂ ਦੀ ਸਾਂਝ ਰਹੀ ਆ ਉਹਨਾਂ ਦੇ ਨਾਲ। ਉਹਨਾਂ ਦੇ ਫਾਦਰ ਸਾਹਿਬ ਪਹਿਲਾਂ ਇੱਥੋਂ ਮਿਨਿਸਟਰ ਰਹੇ ਨੇ, ਉਹਨਾਂ ਨੇ ਜਲੰਧਰ ਵੈਸਟ ਹਲਕੇ ਦੇ ਲੋਕਾਂ ਦੀ ਸੇਵਾ ਕੀਤੀ ਆ ਤੇ ਹੁਣ ਉਹਨਾਂ ਨੂੰ ਪਤਾ ਉਹਨਾਂ ਦੇ ਪਰਿਵਾਰ ਦਾ ਹੀ ਸੁਪੁੱਤਰ ਆ ਜੋ ਮਹਿੰਦਰ ਭਗਤ ਜੀ, ਉਹ ਲੋਕ ਉਹਨਾਂ ਨੂੰ ਵੋਟ ਦੇਣ ਲਈ ਤਿਆਰ ਆ। ਇਸ ਲਈ 13 ਨੂੰ ਜਿਹੜਾ ਰਿਜ਼ਲਟ ਆਉਣਾ, ਤੁਸੀਂ ਦੇਖਿਓ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਬਹੁਤ ਵੱਡੀ ਲੀਡ ਦੇ ਨਾਲ ਮਹਿੰਦਰ ਭਗਤ ਜੀ ਜਿਹੜੇ ਆ ਉਹ ਜਿਤਾ ਕੇ ਲੋਕ ਵਿਧਾਨ ਸਭਾ ਦੇ ਵਿੱਚ ਭੇਜਣਗੇ।
ਪਰਿਵਾਰ ਬੈਠੇ ਹੋਏ ਨੇ ਲਗਾਤਾਰ ਹਰੇਕ ਬੂਥ ਦੇ ਉੱਤੇ, ਹੁਣ ਪਰਿਵਾਰ ਬੈਠੇ ਹੋਏ ਨੇ। ਸ਼ੀਤਲ ਅਗੁਰਾਲ ਹੋਰਾਂ ਦਾ ਪਰਿਵਾਰ ਉਸ ਸਾਈਡ ਬੈਠਾ ਹੋਇਆ ਹੈ, ਇਸ ਸਾਈਡ ਤੁਸੀਂ ਖੜੇ ਹੈਗੇ ਹੋ, ਸਮਰਥਨ ਦੇ ਰਹੇ ਹੋ, ਪ੍ਰੋਪਰ ਤਰੀਕੇ ਦੇ ਨਾਲ ਗਾਈਡ ਕਰ ਰਹੇ ਹੈਗੇ ਹੋ। ਲੱਗਦਾ ਕਿ ਨੱਕ ਦਾ ਸਵਾਲ ਵੀ ਹੈਗਾ ਐਤਕੀ?
ਦੇਖੋ, ਸਾਨੂੰ ਤਾਂ ਪਤਾ ਆ ਕਿਉਂਕਿ ਲੋਕ ਆਮ ਆਦਮੀ ਪਾਰਟੀ ਨੂੰ ਪਿਆਰ ਕਰਦੇ, ਦਿਲੋਂ ਪਿਆਰ ਕਰਦੇ ਆ। ਲੋਕਾਂ ਨੂੰ ਪਤਾ ਕਿ 70 ਸਾਲਾਂ 'ਚ ਜਿਹੜੇ ਕੰਮ ਨਹੀਂ ਹੋਏ, ਸਾਡੇ ਮੁੱਖ ਮੰਤਰੀ ਸਾਹਿਬ ਨੇ 2 ਸਾਲਾਂ ਦੇ ਵਿੱਚ ਕਰਕੇ ਦਿਖਾ ਦਿੱਤੇ। ਉਹਨਾਂ ਨੂੰ ਪਤਾ ਕਿ ਨੀਅਤ ਤੇ ਇਮਾਨਦਾਰੀ ਇੱਕ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ ਵਿੱਚ ਆ, ਜਿਹੜੇ ਪੰਜਾਬ ਦੇ ਵਿੱਚ ਕੰਮ ਕਰ ਰਹੇ ਆ। ਹਾਂ, ਉਧਰ ਪਰਿਵਾਰ ਬੈਠਾ ਸ਼ੀਤਲ ਦਾ, ਇੱਧਰ ਰਾਜਵਿੰਦਰ ਕੌਰ ਕੱਲੀ ਆ ਤੇ ਇੱਥੇ ਆਮ ਆਦਮੀ ਪਾਰਟੀ ਦਾ ਪਰਿਵਾਰ ਬੈਠਾ। ਆਮ ਆਦਮੀ ਪਾਰਟੀ ਦੇ ਵੋਟਰ ਬੈਠੇ ਨੇ, ਇਸ ਮੁਹੱਲੇ ਦੇ ਲੋਕ ਬੈਠੇ ਨੇ, ਕੋਈ ਬਾਹਰ ਦਾ ਬੰਦਾ ਨਹੀਂ ਹੈਗਾ। ਹਾਂ, ਮੈਂ ਤਾਂ ਆਈ ਸੀ ਕਿ ਦੇਖ ਕੇ ਆਵਾਂ ਕਿ ਹਰ ਬੂਥ ਤੇ ਜਾ ਕੇ ਮੈਂ ਜਦੋਂ ਦੇਖੀ, ਬਹੁਤ ਅੱਛੀ ਸਿਚੁਏਸ਼ਨ ਆ। ਸਾਰੇ ਬੂਥ ਜਿਹੜੇ ਆ ਉਹ ਬੜੇ ਅੱਛੀ ਤਰ੍ਹਾਂ ਨਾਲ ਲੱਗੇ ਹੋਏ ਆ। ਸਾਡੇ ਕੋਈ ਧੱਕਾ ਮੁੱਕੀ ਨਹੀਂ ਕਰਦੇ, ਬੜੇ ਪਿਆਰ ਨਾਲ ਬੈਠੇ ਨੇ ਸਾਡੇ ਜਿਹੜੇ ਬੂਥ ਦੇ ਬਿਠਾਏ ਨੇ ਅਸੀਂ, ਤੇ ਨਾ ਅਸੀਂ ਧੱਕਾ ਕਰਦੇ ਹੀ ਆ ਕਿਉਂਕਿ ਸਾਨੂੰ ਪਤਾ ਆ, ਸਾਨੂੰ ਉਮੀਦ ਆ ਜਿਹੜੇ ਵੈਸਟ ਹਲਕੇ ਦੇ ਵੋਟਰ ਆ ਕਿ ਉਹ ਆਮ ਆਦਮੀ ਪਾਰਟੀ ਨੂੰ ਵੋਟ ਦੇਣ ਲਈ ਤਿਆਰ ਆ।
ਅੱਛਾ, ਇੱਕ ਕਹਿ ਰਹੇ ਨੇ ਕਿ ਬਈ ਐਤਕੀ ਬਦਲ ਚਾਹੀਦਾ ਹੈ ਦੁਬਾਰਾ ਤੋਂ, ਇਹ ਹਵਾ ਚੱਲ ਰਹੀ ਹੈ ਕਿ ਬਦਲ ਚਾਹੀਦਾ ਹੈਗਾ ਹੈ। ਲੱਗਦਾ ਹੈ ਕਿ ਬਦਲ ਦੁਬਾਰਾ ਆ ਜਾਵੇਗਾ ਐਤਕੀ ਫਿਰ?
ਦੇਖੋ, ਪਹਿਲਾਂ ਵੀ ਲੋਕਾਂ ਨੇ ਬਦਲ ਨੂੰ ਹੀ ਵੋਟ ਪਾਈ ਸੀ। ਲੋਕ ਇਹਨਾਂ ਦੋਨਾਂ ਰਵਾਇਤੀ ਪਾਰਟੀਆਂ ਤੋਂ ਬੜੇ ਦੁਖੀ ਸੀਗੇ ਕਿਉਂਕਿ ਇਹਨਾਂ ਨੇ 70 ਸਾਲਾਂ ਦੇ ਵਿੱਚ 5-5 ਸਾਲ ਦੀਆਂ ਬਾਰੀਆਂ ਬੰਨ੍ਹ ਕੇ ਪੰਜਾਬ ਨੂੰ ਲੁੱਟਿਆ। ਤੇ ਪੰਜਾਬ ਤੁਸੀਂ ਦੇਖੋ, ਪੰਜਾਬ ਵਾਲੇ ਜਿਹੜੇ ਵੋਟਰ ਆ ਉਹਨਾਂ ਨੂੰ ਕੋਈ ਆਪਸ਼ਨ ਨਹੀਂ ਸੀ ਮਿਲਦੀ। ਜਦੋਂ ਉਹਨਾਂ ਦੇ ਕੋਲ ਆਪਸ਼ਨ ਆਈ ਆਮ ਆਦਮੀ ਪਾਰਟੀ ਦੀ, ਤੇ ਉਹਨਾਂ ਨੇ ਪਹਿਲਾਂ 17 ਦੇ ਵਿੱਚ ਇਹਨਾਂ ਨੂੰ ਫਤਵਾ ਦਿੱਤਾ। ਅਕਾਲੀ ਦਲ ਜਿਹੜੇ ਕਹਿੰਦੇ ਸੀ 25 ਸਾਲ ਰਾਜ ਕਰਾਂਗੇ, ਉਹਨਾਂ ਨੂੰ ਪਿੱਛੇ ਕਰਕੇ ਆਪੋਜੀਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਆ ਗਈ। 22 ਦੇ ਵਿੱਚ ਤਾਂ ਲੋਕਾਂ ਨੇ ਕਮਾਲ ਹੀ ਕਰ ਦਿੱਤੀ, 92 ਵਿਧਾਇਕ ਦੇ ਕੇ ਸਰਕਾਰ ਬਣਾਤੀ। ਤੇ ਹੁਣ ਵੀ ਲੋਕ ਜਿਹੜੇ ਹਲਕਾ ਵੈਸਟ ਦੇ ਲੋਕਾਂ ਨੇ ਪਹਿਲਾਂ ਵੀ ਸਾਨੂੰ ਬੜਾ ਪਿਆਰ ਮਾਣ ਸਤਿਕਾਰ ਦਿੱਤਾ ਤੇ ਹੁਣ ਵੀ ਲੋਕ ਹਲਕਾ ਵੈਸਟ ਦੇ ਜਿਹੜੇ ਨੇ ਤਿਆਰ ਨੇ ਆਮ ਆਦਮੀ ਪਾਰਟੀ ਨੂੰ ਵੋਟ ਦੇਣ ਲਈ। ਮਹਿੰਦਰ ਭਗਤ ਜੀ ਨੂੰ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਭੇਜ ਰਹੇ ਨੇ ਲੋਕ।
ਠੀਕ ਹੈ, ਸ਼ੁਕਰੀਆ। ਤਾਂ ਬਿਲਕੁਲ ਇਹ ਪ੍ਰੋਪਰ ਤਰੀਕੇ ਦੇ ਨਾਲ ਤੁਹਾਨੂੰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਜਿੱਥੇ ਇਸ ਵਕਤ ਵੋਟਾਂ ਦੀ ਜਿਹੜੀ ਆ ਉਹ ਪ੍ਰਕਿਰਿਆ ਚੱਲਦੀ ਹੋਈ ਨਜ਼ਰ ਆ ਰਹੀ ਹੈ। ਹੁਣ ਤੱਕ ਤਕਰੀਬਨ ਜਿਹੜਾ ਹੈ ਉਹ 16% ਵੋਟਾਂ ਪੈ ਚੁੱਕੀਆਂ ਨੇ। ਲੋਕ ਸਵੇਰ ਤੋਂ ਹੀ ਜਿਹੜਾ ਹੈ ਉਹ ਵੋਟ ਪਾਉਣ ਦੇ ਲਈ ਨਿਕਲੇ ਹੋਏ ਨੇ। ਹਾਲਾਂਕਿ ਮੌਸਮ ਵੀ ਇਸ ਵਕਤ ਠੰਡਾ ਹੈ, ਪਰ ਲੋਕ ਜਿਹੜੇ ਨੇ ਉਹ ਮਨ ਬਣਾ ਕੇ ਇਸ ਵਾਰ ਵੋਟਾਂ ਪਾਉਣ ਦੇ ਲਈ ਪਹੁੰਚੇ ਹੋਏ ਨੇ। ਲੋਕਾਂ ਦਾ ਕਹਿਣਾ ਹੈ ਕਿ ਅਸੀਂ ਇਸ ਵਾਰ ਬਦਲ ਨੂੰ ਵੋਟ ਜ਼ਰੂਰ ਪਾਵਾਂਗੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, ਜਲੰਧਰ।